ਮਹਾਰਾਜ ਕਹਿਣ ਲੱਗੇ ਰਾਏ ਕੱਲੇ ਨੂੰ, ਕਹਿੰਦੇ ਕੋਈ ਤੇਰੇ ਕੋਲ ਇਹੋ ਜਿਹਾ ਬੰਦਾ ਹੋਵੇ ਜਿਹੜਾ ਕਾਹਲੀ ਦੇ ਨਾਲ, ਤੇਜ਼ੀ ਦੇ ਨਾਲ ਸਰਹੰਦ ਨੂੰ ਜਾਵੇ ਤੇ ਉੱਥੋਂ ਖਬਰ ਲੈ ਕੇ ਆਵੇ, ਉਤਨੀ ਦੇਰ ਤੱਕ ਅਸੀਂ ਇੱਥੇ ਬੈਠੇ ਰਹਾਂਗੇ। ਮਹਾਰਾਜ ਕਹਿਣ ਲੱਗੇ ਰਾਏ ਕੱਲੇ ਨੂੰ, ਭਾਈ ਉਧਰ ਨੂੰ ਨਾ, ਉਸ ਪਾਸੇ ਨੂੰ ਮਾਤਾ ਗੁਜਰੀ ਗਈ ਸੀ, ਬਾਅਦ ਚੋਂ ਕੋਈ ਪਤਾ ਨਹੀਂ ਲੱਗਿਆ ਮਾਤਾ ਜੀ ਬਾਰੇ। ਦਾ ਬਚਨ ਸੁਣ ਕੇ ਰਾਏ ਕੱਲਾ ਮਹਾਰਾਜ ਨੂੰ ਕਹਿੰਦਾ, ਪ੍ਰਭੂ ਜੀ ਇੱਕ ਸਾਡੇ ਕੋਲ ਵਾਗੀ ਰਹਿੰਦਾ ਹੈ, ਚਰਵਾਹਾ ਰਹਿੰਦਾ ਹੈ ਸਾਡੇ ਕੋਲ। ਜੇ ਆਪ ਜੀ ਹੁਕਮ ਕਰੋ, ਜਿਹੜਾ ਵਾਗੀ ਮੇਰੇ ਕੋਲ ਰਹਿੰਦਾ ਚਰਵਾਹਾ, ਜੇ ਤੁਸੀਂ ਹੁਕਮ ਕਰੋ ਉਸ ਵਾਗੀ ਨੂੰ ਉਧਰ ਨੂੰ ਭੇਜ ਦੇਨੇ ਹਾਂ, ਸੁੱਧ ਲੈ ਆਵੇਗਾ। ਤੇ ਪਾਤਸ਼ਾਹ ਵਾਗੀ ਇਧਰੋਂ ਜਾਏਗਾ ਤੇ ਅਗਲੇ ਦਿਨ ਵਾਪਸ ਆ ਜਾਵੇਗਾ ਸੁੱਧ ਲੈ ਕੇ। ਮਹਾਰਾਜ ਕਹਿੰਦੇ ਉਹਨੂੰ ਭੇਜੋ, ਸਾਰੀ ਖਬਰਸਾਰ ਸਰਹੰਦ ਤੋਂ ਲੈ ਕੇ ਇਸੇ ਅਸਥਾਨ ਤੇ ਆ ਜਾਵੇ। ਇਹ ਗੱਲ ਕਹਿ ਕੇ ਮਹਾਰਾਜ ਜੀ ਆਪਣੇ ਪਲੰਗ ਤੋਂ ਥੱਲੇ ਉਤਰੇ ਹਨ। ਰਾਏ ਕੱਲੇ ਨੇ ਉਸ ਵਾਗੀ ਨੂੰ ਬੁਲਾਇਆ, ਸ਼ੀਘਰ ਸਿਖਾਇਓ, ਉਹਨੂੰ ਬੁਲਾ ਕੇ ਸਿਖਾਇਆ ਹੈ, ਛੇਤੀ ਜਾਣਾ ਹੈ। ਰਾਏ ਕੱਲਾ ਨੂਰੇ ਮਾਹੀ ਨੂੰ ਕਹਿਣ ਲੱਗਾ, ਕਹਿੰਦਾ ਤੈਨੂੰ ਬੜਾ ਧਨ ਦਵਾਂਗੇ ਜੇ ਤੂੰ ਬਿਨਾਂ ਦੇਰੀ ਤੋਂ ਸਰਹੰਦ ਤੋਂ ਵਾਪਸ ਖਬਰ ਲੈ ਕੇ ਆਵੇਂਗਾ। ਤੇ ਜਦੋਂ ਰਾਏ ਕੱਲੇ ਨੇ ਨੂਰੇ ਮਾਹੀ ਨੂੰ ਭੇਜਿਆ ਸਰਹੰਦ ਗੁਰੂ ਸਾਹਿਬ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਲਈ, ਉਦੋਂ ਦਿਨ ਚੜ੍ਹ ਗਿਆ ਸੀ। ਹਵਾ ਵਾਂਗ ਤੇਜ਼ ਭੱਜਿਆ ਜਾਂਦਾ ਸੀ ਨੂਰਾ ਮਾਹੀ, ਹਵਾ ਵਾਂਗ ਤੇਜ਼ ਤੁਰਿਆ ਜਾਂਦਾ ਹੈ ਸਰਹੰਦ ਵੱਲ ਨੂੰ।